ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਫਿਰ ਤੋਂ ਇੱਕ ਨਈ video ਦੇ ਵਿੱਚ। video ਕਿਸ ਵਿਸ਼ੇ ਤੇ ਆ, ਉਹ ਤੁਹਾਨੂੰ ਮੰਮੀ ਦੱਸਣਗੇ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦਾ ਵਿਸ਼ਾ ਜਿਹੜਾ ਹੈ ਜੀ, ਉਹ ਹੈਗਾ ਆਪਣਾ ਇਹ ਵੀ ਜਿਨ੍ਹਾਂ ਦੇ ਭੈਣਾਂ ਦੇ ਬੱਚਿਆਂ ਦੇ ਰਿਸ਼ਤੇ ਨਹੀਂ ਹੁੰਦੇ ਹੈਗੇ, ਉਹਨਾਂ ਦੀਆਂ ਜਿਹੜੀਆਂ ਮਾਵਾਂ ਆ, ਮੰਮੀਆਂ ਆ, ਉਹਨਾਂ ਦੀਆਂ ਬਹੁਤ ਟੈਨਸ਼ਨ 'ਚ ਰਹਿੰਦੀਆਂ ਆ ਵੀ ਹਾਏ ਸਾਡੇ ਬੇਟੀ ਦਾ ਜਾਂ ਬੇਟੇ ਦਾ ਰਿਸ਼ਤਾ ਨਹੀਂ ਹੋਇਆ ਹੈਗਾ। ਅੱਜ ਦਾ ਜਿਹੜਾ ਮੇਰਾ ਵਿਸ਼ਾ ਆ, ਇਸ ਚੀਜ਼ ਤੇ ਆ। ਤੇ ਸਭ ਤੋਂ ਪਹਿਲਾਂ ਨਾ ਮੈਨੂੰ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੀ ਆ ਮੈਂ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਹੋਰ ਮੇਰੀਆਂ video ਇੰਨੀਆਂ ਵੀ ਮਾੜੀਆਂ ਨਹੀਂ ਹੁੰਦੀਆਂ ਵੀ ਕਿ ਜੇ ਆਪਾਂ ਦੇਖਣ ਯੋਗ ਨਾ ਹੋਣ, ਹਨਾ। ਤਾਂ ਹੋਰ ਦੇਖੋ, ਆਪਾਂ ਕਿੰਨੀਆਂ video ਦੇਖਦੇ ਹਾਂ, ਕਈ ਤਾਂ ਇੰਨੀਆਂ video ਗੰਦੀਆਂ ਹੁੰਦੀਆਂ ਆ ਕਿ ਉਹ ਆਪਾਂ ਕਿਸੇ ਦੇ ਸਾਹਮਣੇ, ਆਪਣੇ ਭੈਣ ਭਰਾ ਦੇ ਸਾਹਮਣੇ ਬੈਠ ਕੇ ਵੀ ਆਪਾਂ ਜਿਹੜੀਆਂ ਦੇਖ ਨਹੀਂ ਸਕਦੇ। ਫਿਰ ਵੀ ਆਪਾਂ ਕਿਸੇ ਨਾ ਕਿਸੇ ਆਪਣੇ ਫਰੈਂਡ ਨੂੰ ਜਾਂ ਕਿਸੇ ਨੂੰ ਹੋਰ ਕਿਸੇ ਨੂੰ ਵੀ ਆਪਾਂ ਉਹਨੂੰ ਜ਼ਰੂਰ ਸ਼ੇਅਰ ਕਰ ਦਿੰਦੇ ਹਾਂ ਤੇ ਕਹਿ ਦਿੰਦੇ ਹਾਂ, ਲਓ ਦੇਖੋ ਆਹ ਕਿੰਨਾ ਇਹਨੇ ਗੰਦ ਪਾਇਆ ਆ। ਤੇ ਸਾਡੀਆਂ video ਤਾਂ ਫਿਰ ਵੀ ਮੈਨੂੰ ਲੱਗਦਾ ਵੀ ਕੰਮ ਦੀਆਂ ਹੈਗੀਆਂ ਆ। ਤੇ ਤੁਸੀਂ ਨਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ ਤੇ video ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਅੱਜ ਮੈਂ ਕਿਹਾ ਮੈਂ ਸ਼ੁਰੂ 'ਚ ਹੀ ਕਹਿ ਦਿੰਦੀ ਹਾਂ, ਫਿਰ ਤੁਸੀਂ ਨਾ ਚੇਤਾ ਭੁਲਾ ਦਿੰਦੇ ਆ। ਤੇ ਹੁਣ ਜੀ ਆਪਾਂ ਗੱਲ ਕਰਦੇ ਹਾਂ ਆਪਣੇ ਮੇਨ ਵਿਸ਼ੇ ਤੇ, ਜਿਹੜਾ ਅੱਜ ਵਿਸ਼ਾ ਆ ਜੀ। ਵਿਸ਼ਾ ਇਹ ਆ ਵੀ ਦੇਖੋ, ਕਈ ਹਨਾ ਭੈਣਾਂ ਮੈਂ ਬਹੁਤ ਦੇਖਦੀ ਹਾਂ ਵੀ ਲਾ ਇੰਨਾ ਚਿਰ ਹੋ ਗਿਆ, ਸਾਡਾ ਮੁੰਡਾ ਇੰਨੇ ਸਾਲਾਂ ਦਾ ਹੋ ਗਿਆ ਜਾਂ ਸਾਡੀ ਕੁੜੀ ਇੰਨੇ ਸਾਲਾਂ ਦੀ ਹੋ ਗਈ ਆ, ਵੀ ਹਜੇ ਤੱਕ ਹਨਾ ਉਹਦਾ ਰਿਸ਼ਤਾ ਨਹੀਂ ਹੋਇਆ। ਮੈਨੂੰ ਪਤਾ ਆ ਵੀ ਸਾਰੀਆਂ ਮਾਵਾਂ ਨੂੰ ਫਿਕਰ ਹੁੰਦਾ ਆ ਇਹ ਚੀਜ਼ ਦਾ ਵੀ ਸਹੀ ਉਮਰ ਦੇ ਵਿੱਚ ਇਹਨਾਂ ਦੇ ਰਿਸ਼ਤੇ ਹੋ ਜਾਣ। ਕੀ ਇਹ ਆਪਣੇ ਵੱਸ ਆ? ਨਹੀਂ, ਇਹ ਆਪਣੇ ਵੱਸ ਕੁਛ ਵੀ ਨਹੀਂ ਹੈਗਾ। ਆਪਾਂ ਦੇਖੋ ਦੇਖੀ ਕਹਿ ਦਿੰਦੇ ਆ ਵੀ ਉਹ ਭੈਣ ਭਰਾ ਦੇ ਨਿਆਣੇ ਵਿਆਹ ਹੋ ਗਏ ਆ, ਉਹਦੇ ਬੱਚੇ ਛੋਟੇ ਆ, ਉਹ ਵਿਆਹ ਹੋ ਗਏ ਆ, ਵੀ ਮੇਰੇ ਬੱਚੇ ਹਲੇ ਵਿਆਹ ਨਹੀਂ ਹੋਏ ਹੈਗੇ, ਵੀ ਇਹਨਾਂ ਦੇ ਰਿਸ਼ਤੇ ਨਹੀਂ ਹੁੰਦੇ ਹੈਗੇ, ਹਨਾ। ਤੇ ਤੁਸੀਂ ਜਿਹੜੀ ਇਹ ਚੀਜ਼ ਨੂੰ ਆ ਦਿਲ ਤੋਂ ਬਿਲਕੁਲ ਕੱਢ ਦਿਓ। ਉਹ ਮਾਲਕ, ਉਹ ਪਰਮਾਤਮਾ, ਜੋ ਸਹੀ ਟਾਈਮ ਆ ਉਹੀ ਆਉਣਾ ਆ। ਤੇ ਇੱਕ ਗੱਲ ਇਹ ਆ, ਆਪਾਂ ਜਦੋਂ ਕਦੇ ਵੀ ਆਪਾਂ ਮੁੰਡਾ ਜਾਂ ਕੁੜੀ ਆਪਾਂ ਦੇਖਣ ਵਾਸਤੇ ਜਾਂਦੇ ਆ ਨਾ, ਤੇ ਆਪਾਂ ਘਰੋਂ ਅਰਦਾਸ ਇਹੀ ਕਰਕੇ ਤੁਰਦੇ ਆ ਕਿ ਪਰਮਾਤਮਾ ਸਭ ਕੁਝ ਸਹੀ ਹੋਵੇ। ਤੇ ਪਰਮਾਤਮਾ ਨੇ ਸਹੀ ਵੀ ਕਰਨਾ ਹੁੰਦਾ ਆ, ਤੋ ਜਿਹੜਾ ਉਹ ਸਹੀ ਟਾਈਮ ਆ ਉਹ ਪਰਮਾਤਮਾ ਨੂੰ ਪਤਾ ਆ। ਆਪਾਂ ਨੂੰ ਇਹਨਾਂ ਚੀਜ਼ਾਂ ਦਾ ਕੋਈ ਨਹੀਂ ਪਤਾ ਹੈਗਾ। ਐਵੇਂ ਆਪਾਂ ਕਾਹਲੀ ਤਾਂ ਪੈਂਦੀ ਆ, ਕਿਉਂਕਿ ਜਦੋਂ ਮੈਂ ਮੇਰੀ ਵੀ ਬੇਟੀ ਦਾ ਰਿਸ਼ਤਾ ਨਹੀਂ ਸੀ ਹੋਇਆ ਤਾਂ ਮੈਂ ਵੀ ਇੱਦਾਂ ਹੀ ਕਰਦੀ ਸੀਗੀ, ਹਨਾ। ਤੇ ਹੁੰਦਾ ਆ ਤੇ ਪਰ ਨਹੀਂ, ਮੈਂ ਇਹ ਕਹਿੰਦੀ ਪਰਮਾਤਮਾ ਤੇ ਵਿਸ਼ਵਾਸ ਰੱਖੋ, ਪੰਡਤਾਂ ਪਾਧਿਆਂ ਮਗਰ ਤਾਂ ਬਿਲਕੁਲ ਨਾ ਲੱਗੋ। ਜੇ ਕਹੀਏ ਨਾ ਵੀ ਆਪਾਂ ਪੰਡਤਾਂ ਨੂੰ ਆਪਾਂ ਵੀ ਪੈਸੇ ਦੇ ਦੇ ਕੇ ਪੰਜ ਪੰਜ ਹਜ਼ਾਰ ਰੁਪਈਆ ਦੇ ਦੇਈਏ ਤੇ ਉਹ ਕੁਛ ਹੱਲ ਇਹਨਾਂ ਚੀਜ਼ਾਂ ਦਾ ਕਰਨਗੇ, ਉਹਨਾਂ ਨੇ ਕੁਛ ਨਹੀਂ ਕਰਨਾ। ਉਹਨਾਂ ਨੇ ਇਹ ਦੁਕਾਨਦਾਰੀਆਂ ਬਣਾਈਆਂ ਹੋਈਆਂ ਆ। ਤੁਸੀਂ ਆਪਣੇ ਘਰਾਂ ਦਾ ਜਿਹੜਾ ਨੁਕਸਾਨ ਆ, ਪੈਸੇ ਦਾ ਨੁਕਸਾਨ ਆ, ਉਹ ਨਾ ਕਰੋ। ਜਦੋਂ ਤੁਸੀਂ ਇਹ ਪਰਮਾਤਮਾ ਦੇ ਮੂਹਰੇ ਸਿੱਟ ਦਿਓ ਸਾਰਾ ਕੁਛ, ਕਹਿ ਦਿਓ, ਹੇ ਮਾਲਕ, ਤੇਰੇ ਮੋਹਰੇ ਮੈਂ ਸਾਰਾ ਕੁਛ ਤੂੰ ਹੀ ਕਰਨਾ, ਤੇਰੇ ਬੱਚੇ ਆ, ਤੂੰ ਹੀ ਕਾਰਜ ਇਹਨਾਂ ਦੇ ਸਵਾਰਨੇ ਆ, ਜੋ ਕਰੇਗਾ ਚੰਗਾ ਹੀ ਕਰੇਗਾ। ਜਦੋਂ ਗੱਲ ਆਪਾਂ ਪਰਮਾਤਮਾ ਨੂੰ ਸੌਂਪ ਦਿੰਨੇ ਆ ਤੇ ਉਹ ਸਾਡੀ ਸਾਰੀ ਜ਼ਿੰਮੇਵਾਰੀ ਜਿਹੜੀ ਆ ਉਹ ਪਰਮਾਤਮਾ ਲੈ ਲੈਂਦਾ ਆ, ਫਿਰ ਸਾਨੂੰ ਕਾਹਦਾ ਫਿਕਰ ਆ। ਤੇ ਤੁਸੀਂ ਮੇਰੀ ਭੈਣੋ ਬਿਲਕੁਲ ਵੀ ਇੱਦਾਂ ਦੀ ਟੈਨਸ਼ਨ ਨਾ ਲਿਆ ਕਰੋ। ਜਿਸ ਟਾਈਮ ਲੜਕੀ ਜਾਂ ਲੜਕੇ ਦਾ ਰਿਸ਼ਤਾ ਹੋਣਾ ਆ ਉਹ ਹੋ ਹੀ ਜਾਣਾ ਆ। ਮੈਂ ਬਹੁਤ ਸੱਚੀ ਬਹੁਤ ਮੈਂ ਦੇਖਦੀ ਹਾਂ, ਕਿਤੇ ਵੀ ਜਾਂਦੀ ਹਾਂ ਨਾ, ਲੋ ਸਾਨੂੰ ਤੁਸੀਂ ਚਲੋ ਹੁੰਦਾ ਤੇ ਇੱਕ ਦੂਜੇ ਦੇ ਕਹਿਣ ਦੇ ਨਾਲ ਹੀ ਆ, ਪਰ ਜਦੋਂ ਆਪਾਂ ਕਹਿ ਦਿੰਦੇ ਲੈ ਸਾਡੀ ਕੁੜੀ ਇੰਨੇ ਸਾਲਾਂ ਦੀ ਹੋ ਗਈ ਆ ਜਾਂ ਸਾਡਾ ਮੁੰਡਾ ਇੰਨੇ ਸਾਲਾਂ ਦਾ ਹੋ ਗਿਆ, ਪਰ ਆਪਾਂ ਕਹਿ ਦਿੰਦੇ ਹਾਂ ਇੱਦਾਂ ਤੇ ਪਰ ਤੁਸੀਂ ਇੱਦਾਂ ਦੀ ਟੈਨਸ਼ਨ ਨਾ ਲਿਆ ਕਰੋ। ਉਹ ਪਰਮਾਤਮਾ 'ਤੇ ਭਰੋਸਾ ਰੱਖੋ, ਉਹਨੇ ਸਹੀ ਟਾਈਮ ਸਹੀ ਉਹਦਾ ਜੀਵਨ ਸਾਥੀ ਸਭ ਕੁਛ ਪਹਿਲਾਂ ਹੀ ਲਿਖਿਆ ਪਿਆ ਆ ਤੇ ਉਹ ਜਦੋਂ ਹੋਣਾ ਆ ਹੋ ਵੀ ਜਾਣਾ ਆ, ਆਪਾਂ ਨੂੰ ਪਤਾ ਵੀ ਨਹੀਂ ਲੱਗਣਾ ਹੈਗਾ। ਤੇ ਤੁਸੀਂ ਇੱਦਾਂ ਦੀ ਫਿਕਰ ਨਾ ਕਰਿਆ ਕਰੋ ਤੇ ਆਪਣੇ ਘਰਾਂ ਦਾ ਨੁਕਸਾਨ, ਆਪਣੇ ਪੈਸੇ ਦਾ ਨੁਕਸਾਨ ਪੰਡਤਾਂ ਦੇ ਮਗਰ ਲੱਗ ਲੱਗ ਕੇ ਨਾ ਬਿਲਕੁਲ ਨਾ ਕਰੋ। ਤੇ ਤੁਹਾਨੂੰ ਇਹ ਮੇਰੀ video, ਇਹ ਮੇਰੀ ਸਲਾਹ ਕਿਸ ਤਰ੍ਹਾਂ ਦੀ ਲੱਗੀ? ਜੇ ਚੰਗੀ ਲੱਗੀ ਹੋਵੇ ਤਾਂ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਹਨਾ। ਤੇ ਬਾਕੀ ਮਿਲਦੇ ਹਾਂ ਜੀ ਅਗਲੀ video ਵਿੱਚ। ਧੰਨਵਾਦ ਜੀ।